ਗਲੋਬਲ ਪਾਜੀ ਨੇ ਅਸਲੀ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹਾਂਜੀ ਅਸੀਂ ਗਲੋਬਲ ਸਿੱਖ ਸੰਸਥਾ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਦੇ ਹਾਂ ਉਸ ਤੋਂ ਬਾਅਦ ਬਾਬਾ ਜੀ ਪੁਰੀ ਵਾਲੇ ਪੁਰੀ ਵਾਲੇ ਸੰਤਾਂ ਨੂੰ ਆਹਾਰੇ ਪੈਸਾ ਇਹਨਾਂ ਦੀ ਸੰਸਥਾ ਹੈ ਜੀ ਕੀ ਆਪਣੀ ਗਲੋਬਲ ਸਿਕਸ ਤੇ ਉਸ ਤੋਂ ਬਾਅਦ ਜਿਵੇਂ 10 ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ 10 ਟਰੈਕਟਰ ਹੈ ਪੁਰੀ ਵਾਲੇ ਬਾਬੇ ਬਹੁਤ ਗਰਾਉਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇਗੇ ਵੱਲੋਂ ਜਿੱਥੇ-ਜਿੱਥੇ ਲੋੜ ਆ ਪਹਿਲਾਂ ਤਾਂ ਕੱਲੇ ਮਾਝੇ ਚ ਲੋੜ ਸੀ ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ ਉਧਰ ਵੀ ਬੰਨ ਟੁੱਟ ਗਏ ਸੋ ਅਸੀਂ ਆਪ ਦੇ ਵੱਲੋਂ ਜੀ ਜਿੱਦਿੱ ਨਿੱਕ ਸਾਨੂੰ ਮਾਰਤਿਆ ਨਾ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਕਿ ਅਸੀਂ ਉਸ ਹਿਸਾਬ ਨਾਲ ਆਪਦਾ ਚੱਲਦੇ ਨੇ ਨੈਕਸਟ ਸਟੈਪ ਆਈ ਹੈ ਜੀ ਅੱਜ ਅਸੀਂ ਸੇਵਾ ਕਰਕੇ ਜਾਵਾਂਗੇ ਫਿਰ ਉਹਨੇ ਉਹ ਤੁਹਾਡੇ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਸੋ ਸਾਡੇ ਨਾਲ ਅੱਜ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਤੁਸੀਂ ਸਲੂਟ ਕਰਦੇ ਆਂ ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ ਸਲੂਟ ਕਰਦੇ ਆਂ ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ ਹਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆਂ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਵੀ ਅਸੀਂ ਪੰਜਾਬ ਦੇ ਬੱਚੇ ਆਂ ਅਸੀਂ ਆਪ ਇਹ ਹੱਕ ਵੀ ਕਮਾਈ ਆ ਮਿਹਨਤਾਂ ਦੀ ਆਪਾਂ ਰਾਤਾਂ ਨੂੰ ਜਾਗ ਜਾਗ ਠੀਕ ਆ 4 400 ਮੀਟਰ ਕਿਲੋਮੀਟਰ ਸਫਰ ਕਰਕੇ ਠੀਕ ਆ ਗਾਗਾ ਕੇ ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਹੈ ਐ ਕਿਵੇਂ ਕਿਸੇ ਨੂੰ ਹਨਾ ਐਨੇ ਤਾਂ ਬਾਜੀ ਆਸੀ ਵੀ ਜੱਟ ਦੀ ਨਹੀਂ ਦਾਨਿਆ ਅਸੀਂ ਕਿ ਕਿਸੇ ਤੋਂ ਮਾਇਆ ਦਬਣ ਵਾਲੇ ਨਹੀਂ ਹੈਗੇ ਠੀਕ ਹੈ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਆ ਸਾਡੇ ਅੱਖਾਂ ਚ ਬੜੇ ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਆ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀਏ ਤੇ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਹੈ ਜਿੰਨੇ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਖਾਨੂੰ ਨਾਲੇ ਜਿਆ ਸਮਾਧਿਆ ਉਹ ਹਿਸਾਬ ਨਾਲ ਅਸੀਂ ਭਾਈ ਜੀ ਸੇਵਾ ਕਰਦੇ। ਸੇਵਾ ਜਨਕਾਰਤਾ ਵੀ ਪਾਈਆਂ ਜਾ ਰਹੀਆਂ। ਭਾਈ ਜੀ ਕੋਈ ਰਿਕਾਵਟ ਨਹੀਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਜੀ ਕਿਹਾ ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਆ ਉਹ ਹਮੇਸ਼ਾ ਸਾਡੇ ਅੰਗ ਸੰਗ ਸਾਈ ਨੇ ਸਾਨੂੰ ਕਿਸੇ ਰਿਕਾਵਟ ਦਾ ਕੋਈ ਫਰਕ ਨਹੀਂ ਪੰਜਾਬ ਦੀ ਯਾਰ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਹਿ। ਪੰਜਾਬ ਨੂੰ ਜਿਵੇਂ ਅਸੀਂ ਮਤ ਕਰ ਰਹੇ ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਤੇ ਬੱਜੇ ਆ ਅਸੀਂ ਆਪਦਾ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜੱਟਾਂ ਨੂੰ ਪ੍ਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ ਇਹ 15 ਦਿਨ ਚਲੋ ਮੈਂ ਜ਼ਿਆਦਾ ਇਹ ਕਹਦੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਠੀਕਾ ਪੰਜਾਬ ਕਿਸੇ ਤੋਂ ਨਾਕ ਤੇ ਦਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ ਚ ਜਾਜਾ ਸੇਵਾ ਕੀਤੀ ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਖਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਛੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਨੀ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ ਇਹ ਗੱਲਾਂ ਹੀ ਹੋਣੀਆਂ ਐ ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਹੈ ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਫ ਤੋਂ ਨੇ ਇੱਕ ਇੱਕ ਮੈਨਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤੜੀ ਸੀਰ ਤੇ ਭਾਇਆ ਸੋ ਜਿਹੜੇ ਛੋਟੇ ਜਿੰਮੇਦਾਰ ਆ ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਦਊਂਗਾ ਕਿ ਮੇਰੇ ਐਸਾ ਵੱਡੇ ਭਰਾ ਨੇ ਉਹ ਵੀ ਉਹ ਮਾਫ਼ ਕੀਤਾ ਜੀ